ਦਿੱਲੀ ਏਅਰਪੋਰਟ ਦੀਆਂ ਦੇਖੋ ਲਾਈਵ ਤਸਵੀਰਾਂ। ਦਿੱਲੀ ਏਅਰਪੋਰਟ ਤੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਹਾਦਸਾ ਹੋਇਆ। ਭਾਰੀ ਮੀਂਹ ਦੇ ਕਾਰਨ ਦਿੱਲੀ ਏਅਰਪੋਰਟ ਦੀ ਮੇਨ ਐਂਟਰਸ, ਜੋ ਮੇਨ ਐਂਟਰਸ ਤੇ ਪਾਰਕਿੰਗ ਦੀ ਛੱਤ ਆ, ਉਹ ਡਿੱਗ ਚੁੱਕੀ ਹੈ, ਜਿਸ ਨਾਲ ਬਹੁਤ ਸਾਰੀਆਂ ਗੱਡੀਆਂ ਦਾ ਨੁਕਸਾਨ ਹੋਇਆ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ। ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਇਹ ਦਿਖਾ ਰਹੇ ਹਾਂ। ਛੱਤ ਡਿੱਗ ਚੁੱਕੀ ਹੈ, ਮੇਨ ਐਂਟਰਸ ਗੇਟ ਆ ਜੋ ਦਿੱਲੀ ਏਅਰਪੋਰਟ ਦਾ, ਦਿੱਲੀ ਏਅਰਪੋਰਟ ਤੇ ਛੱਤ ਡਿੱਗ ਚੁੱਕੀ ਹੈ, ਜਿਸ ਨਾਲ ਬਹੁਤ ਸਾਰੀਆਂ ਗੱਡੀਆਂ ਦਾ ਨੁਕਸਾਨ ਹੋਇਆ। ਦੇਖੋ ਲਾਈਵ ਤਸਵੀਰਾਂ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਕਿੰਨਾ ਨੁਕਸਾਨ ਹੋਇਆ। ਭਾਰੀ ਨੁਕਸਾਨ ਹੋਇਆ ਦਿੱਲੀ ਏਅਰਪੋਰਟ ਤੇ। ਇਹ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਕਿਸ ਤਰ੍ਹਾਂ ਗੱਡੀਆਂ ਦਾ ਬੁਰਾ ਹਾਲ ਹੋ ਗਿਆ। ਇਹ ਦਿੱਲੀ ਏਅਰਪੋਰਟ ਦੀ ਘਟਨਾ, ਇਹ ਭਾਰੀ ਮੀਂਹ ਦੇ ਕਾਰਨ ਇਹ ਘਟਨਾ ਹੋਈ ਹੈ। ਜੋ ਛੱਤ ਮੇਨ ਐਂਟਰਸ ਤੇ ਸੀ, ਉਹ ਡਿੱਗ ਚੁੱਕੀ ਆ ਦਿੱਲੀ ਏਅਰਪੋਰਟ ਤੇ। ਦੇਖੋ ਕਿੰਨਾ ਭਿਆਨਕ ਹਾਦਸਾ ਇਹ ਵਾਪਰਿਆ, ਜਿਸ ਦੇ ਵਿੱਚ ਕਿ ਕਿੰਨੀਆਂ ਗੱਡੀਆਂ ਨੁਕਸਾਨੀਆਂ ਗਈਆਂ।